ਅੱਜ ਦਾ ਪ੍ਰੋਗਰਾਮ ਸਫਰੇ ਸ਼ਹਾਦਤ, ਜਿਹੜਾ ਕਿ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ, ਕਿਉਂਕਿ ਇਹਨਾਂ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਮਾਂ ਗੁਜਰੀ, ਇਹਨਾਂ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਉਹਨਾਂ ਨੇ ਸਾਡੀ ਕੌਮ ਤੋਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਡੇ ਸਿਰਾਂ ਦੇ ਉੱਤੇ ਅੱਜ ਜੇ ਦਸਤਾਰਾਂ ਸ਼ੋਭਦੀਆਂ ਨੇ, ਜੇ ਅੱਜ ਅਸੀਂ ਰਾਜ ਭਾਗ ਮਾਣ ਰਹੇ ਹਾਂ, ਤਾਂ ਉਹਨਾਂ ਦੀ ਕੁਰਬਾਨੀ ਦੇ ਸਦਕਾ, ਉਹਨਾਂ ਦੀ ਕੁਰਬਾਨੀ ਜਿਹੜੀ ਕਿ ਸਾਡੀਆਂ ਦਸਤਾਰਾਂ, ਸਾਡਾ ਸਿੱਖੀ ਸਰੂਪ ਤੇ ਸਾਡਾ ਜਿਹੜਾ ਰਾਜ ਭਾਗ ਆ, ਉਹ ਗੁਰੂ ਸਾਹਿਬ ਦੀ ਕੁਰਬਾਨੀ ਦੇ ਸਦਕਾ ਹੀ ਹੈ। ਕਿਉਂਕਿ ਸਾਡੇ ਵੱਲ ਹੱਥ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਨ ਸਿੰਘਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਅਸੀਂ ਉਹਨਾਂ ਗੁਰੂਆਂ ਨੂੰ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਸਾਡੇ ਜਿਹੜੀ ਬੱਚੇ ਨੇ, ਜਿਹੜੀ ਸਾਡੀ ਆਉਣ ਵਾਲਾ ਭਵਿੱਖ ਆ, ਸਾਡੀ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਧਰਮ ਦੇ ਨਾਲ ਜੋੜਨ ਦੇ ਲਈ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ ਅਸੀਂ ਇੱਕ ਹਰੇਕ ਸਾਲ ਉਪਰਾਲਾ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਸਰਕਾਰੀ ਸਕੂਲ ਨੇ, ਉਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਸੰਬੰਧਿਤ, ਧਰਮ ਦੇ ਨਾਲ ਸੰਬੰਧਿਤ ਉਹਨਾਂ ਦਾ ਇੱਕ ਟੈਸਟ ਲਿਆ ਜਾਵੇ। ਹਰੇਕ ਸਕੂਲ ਦੇ ਵਿੱਚ ਟੈਸਟ ਹੁੰਦਾ ਔਰ ਉਹ 25 ਤਰੀਕ ਤੱਕ ਟੈਸਟ ਲੈਂਦੇ ਆ, 21 ਤੋਂ ਲੈ ਕੇ 25 ਤਰੀਕ ਤੱਕ ਟੈਸਟ ਹੁੰਦਾ। ਟੈਸਟ ਤੋਂ ਬਾਅਦ ਜਿਹੜਾ ਬੱਚਾ ਸਕੂਲ ਦੇ ਵਿੱਚੋਂ ਫਸਟ ਆਉਂਦਾ, ਉਹ ਫਸਟ ਅੱਜ ਇੱਥੇ ਤਕਰੀਬਨ 120 ਬੱਚੇ ਦੇ ਕਰੀਬ ਬੱਚੇ ਆਏ ਨੇ, 120 ਸਕੂਲਾਂ ਦੇ ਸਾਰੇ ਬੱਚੇ ਜਿਹੜੇ ਫਸਟ ਆਏ ਨੇ। ਇੱਥੇ ਆ ਕੇ ਉਹਨਾਂ ਨੂੰ ਬੁਲਾ ਕੇ ਅਸੀਂ ਇੱਕ ਹੌਸਲਾ ਅਫਜ਼ਾਈ ਵਜੋਂ, ਇੱਕ ਤਾਂ ਸੰਗਤੀ ਰੂਪ ਦੇ ਵਿੱਚ ਅਸੀਸ ਵਜੋਂ ਤੇ ਇੱਕ ਹੌਸਲਾ ਅਫਜ਼ਾਈ ਵਜੋਂ ਬੱਚਿਆਂ ਨੂੰ ਇਨਾਮ ਦਿੰਦੇ ਹਾਂ, ਸਨਮਾਨ ਕਰਦੇ ਹਾਂ, ਤਾਂ ਕਿ ਸਾਡੀ ਜਿਹੜੀ ਪੀੜ੍ਹੀ ਆ ਉਹ ਗੁਰਸਿੱਖੀ ਦੇ ਨਾਲ ਜੁੜ ਸਕੇ। ਕਿਉਂਕਿ ਅੱਜ ਸਾਡੇ ਧਰਮ ਦੇ ਵਿੱਚ ਤੁਸੀਂ ਦੇਖਿਆ ਕਿ ਲੋਕ ਕ੍ਰਿਸਚੀਅਨਿਟੀ ਵੱਲ ਜਾ ਰਹੇ ਨੇ, ਹੋਰ ਡੇਰਿਆਂ ਵੱਲ ਜਾ ਰਹੇ ਨੇ। ਇਹਨਾਂ ਤੋਂ ਦੂਰ ਕਰਕੇ ਜੇ ਸਾਡੀਆਂ ਕੁਰਬਾਨੀਆਂ ਨੂੰ ਬੱਚੇ ਯਾਦ ਕਰਨਗੇ, ਉਹਨਾਂ ਸ਼ਹੀਦੀਆਂ ਬਾਰੇ ਉਹ ਯਾਦ ਰੱਖਣਗੇ, ਉਹਨਾਂ ਨੂੰ ਸਮਰਪਣ ਕਰਨਗੇ, ਜੋ ਯਾਦ ਰੱਖਣਗੇ ਕਿ ਸਾਡੇ ਲਈ ਦਸਤਾਰਾਂ ਸਾਨੂੰ ਕਿਵੇਂ ਮਿਲੀਆਂ, ਸਾਨੂੰ ਸਾਡੇ ਰਾਜ ਭਾਗ ਕਿਵੇਂ ਮਿਲੇ, ਕਿੰਨਾ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਜੇ ਉਹਨਾਂ ਨੂੰ ਇਹ ਯਾਦ ਹੋਊਗਾ ਤਾਂ ਮੈਨੂੰ ਲੱਗਦਾ ਕਿ ਉਹ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ। ਤੋ ਇਸ ਲਈ ਇਸ ਛੋਟੇ ਜਿਹੇ ਕਾਜ ਨੂੰ ਅਸੀਂ ਅੱਗੇ ਵਧਾਉਣ ਦੇ ਲਈ, ਸਾਡੀ ਪੀੜ੍ਹੀ ਨੂੰ ਸੰਭਾਲਣ ਦੇ ਲਈ, ਸਾਡੇ ਆਉਣ ਵਾਲੇ ਭਵਿੱਖ ਨੂੰ ਸੰਭਾਲਣ ਦੇ ਲਈ ਇਹ ਜਿਹੜਾ ਪ੍ਰੋਗਰਾਮ ਆ ਅੱਜ ਅਸੀਂ ਕਰ ਰਹੇ ਹਾਂ। ਸਾਰੇ ਬੱਚਿਆਂ ਨੂੰ ਸਨਮਾਨ ਦੇ ਰਹੇ ਹਾਂ, ਉਹਨਾਂ ਦਾ ਸਨਮਾਨ ਵੀ ਕਰ ਰਹੇ ਹਾਂ ਤੇ ਸਾਰੇ ਸੰਗਤੀ ਰੂਪ ਦੇ ਵਿੱਚ ਬੱਚਿਆਂ ਨੂੰ ਅਸੀਸ ਵੀ ਦੇ ਰਹੇ ਹਾਂ।